ਵੱਡੀ ਖਬਰ ਦਾ muktsar sahib ਦੇ ਵਿੱਚ ਐਨਕਾਊਟਰ ਹੋਇਆ ਹੈ। ਪਿੰਡ ਲੁਬਾਣਿਆਵਾਲੀ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋਇਆ ਹੈ। ਮੁੱਠਭੇੜ ਤੋਂ ਬਾਅਦ ਲਾਰੈਂਸ ਗੈਂਗ ਦੇ ਤਿੰਨ ਬਦਮਾਸ਼ ਗ੍ਰਿਫਤਾਰ ਕਰ ਲਏ ਗਏ ਨੇ। ਬਦਮਾਸ਼ਾਂ ਨੇ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਦਰਅਸਲ ਰੰਗਦਾਰੀ ਮੰਗੀ ਸੀ। ਪੁਲਿਸ ਨੇ ਰੰਗਦਾਰੀ ਦੀ ਰਕਮ ਦੇਣ ਦੇ ਬਹਾਨੇ ਬਦਮਾਸ਼ਾਂ ਨੂੰ ਬੁਲਾਇਆ। ਪੁਲਿਸ ਦੇ ਜਵਾਬੀ ਫਾਇਰ ਦੇ ਦੌਰਾਨ ਜ਼ਖਮੀ ਗੈਂਗਸਟਰ ਦਾ ਨਾਮ ਜੋ ਕਿ ਸੁਖਮੰਦਰ ਸਿੰਘ ਦੱਸਿਆ ਜਾ ਰਿਹਾ। ਪੁਲਿਸ ਨੇ ਜ਼ਖਮੀ ਸਣੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ muktsar sahib ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ ਹੈ ਲਗਾਤਾਰ, ਕਿਉਂਕਿ ਅਜਿਹੇ ਅਨਸਰਾਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਜਿਹਾ ਹੀ ਐਕਸ਼ਨ ਜੋ ਕਿ muktsar sahib ਦੇ ਵਿੱਚ ਪੁਲਿਸ ਦਾ ਨਜ਼ਰ ਆਇਆ, ਜਿੱਥੇ ਕਿ ਪਿੰਡ ਲੁਬਾਣਿਆਵਾਲੀ ਦੇ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ। ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋਇਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ, ਤਾਂ ਤਸਵੀਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਮੀਂਹ ਦੇ ਵਿਚਾਲੇ ਹੀ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਬਦਮਾਸ਼ਾਂ ਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਕੁਲਦੀਪ ਰੇਣੀ ਜੁੜੇ ਹੋਏ ਨੇ। ਕੁਲਦੀਪ, ਇਹ ਕਦੋਂ ਦੀ ਇਹ ਪੂਰੀ ਕਾਰਵਾਈ ਹੈ, ਕਦੋਂ ਪੂਰਾ ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਗਿਆ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਬਿਲਕੁਲ ਪਰਮਿੰਦਰ, ਇਹ ਬੀਤੀ ਦੇਰ ਰਾਤ ਜਿਹੜਾ ਹੈਗਾ ਸੀ, ਕਹਿ ਸਕਦੇ ਕਿ ਕਰੀਬ 10:30 ਵਜੇ ਦੇ ਕਰੀਬ ਜਿਹੜੀ ਇਹ ਸਾਰੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਔਰ ਦੱਸ ਦਈਏ ਕਿ ਇਹ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਦਾ ਮਾਮਲਾ ਹੈਗਾ, ਜੋ ਕਿ ਰੁਪਾਣੇ ਦਾ ਇੱਕ ਮਿੱਲ ਦਾ ਠੇਕੇਦਾਰ ਆ, ਜਿਹਦੇ ਤੋਂ ਸਾਧੂ ਰਾਮ ਦੇ ਨਾਮ ਦੇ ਵਿਅਕਤੀ ਤੋਂ ਇਹ ਫਿਰੌਤੀ ਮੰਗੀ ਗਈ ਸੀ 1 ਕਰੋੜ ਰੁਪਇਆ। ਔਰ ਇਹ ਫਿਰੌਤੀ 2 ਦਿਨ ਦੇ ਕਰੀਬ ਪਹਿਲਾਂ ਮੰਗੀ ਸੀ ਤੇ ਪੁਲਿਸ ਲਗਾਤਾਰ ਜਿਹੜੀ ਹੈ ਇਸ ਮਾਮਲੇ ਨੂੰ ਟਰੇਸ ਕਰ ਰਹੀ ਸੀ। ਸੋ ਪੁਲਿਸ ਨੇ ਜਿਹੜੀ ਆਪਣੀ ਤਕਨੀਕੀ ਟੀਮ ਦੇ ਨਾਲ ਸਕੀਮ ਬਣਾਈ ਕਿ ਇਹਨਾਂ ਵਿਅਕਤੀਆਂ ਨੂੰ ਫਿਰੌਤੀ ਲੈਣ ਲਈ ਜਿਹੜਾ ਹੈਗਾ ਬੁਲਾਇਆ ਗਿਆ। ਇਹਨਾਂ ਵਿਅਕਤੀਆਂ ਨੇ ਪੁਲਿਸ ਨੂੰ ਮੁਕਤਸਰ ਫਿਰੋਜ਼ਪੁਰ ਰੋਡ ਤੇ ਪਿੰਡ ਆ ਲੁਬਾਣਿਆਂ ਵਾਲੀ, ਉੱਥੇ ਕਿਹਾ ਕਿ ਆ ਕੇ ਸਾਨੂੰ ਜਿਹੜਾ ਹੈਗਾ ਫਿਰੌਤੀ ਜਿਹੜੀ ਆ ਉਹ ਦੇ ਦਿੱਤੀ ਜਾਵੇ। ਤਾਂ ਮੁਦਈ ਨੂੰ ਨਾਲ ਲੈ ਕੇ ਪੁਲਿਸ ਜਦੋਂ ਆਪਣੀ ਬਣਾਈ ਸਕੀਮ ਤਹਿਤ ਉੱਥੇ ਗਏ ਤਾਂ ਇਹਨਾਂ ਨੂੰ 15 ਲੱਖ ਰੁਪਏ ਚ ਇਹਨਾਂ ਨਾਲ ਜਿਹੜਾ ਹੈਗਾ ਉਹ ਸੌਦਾ ਤੈਅ ਹੋਇਆ ਸੀ। ਤੇ ਜਦੋਂ ਪੇਮੈਂਟ ਫੜਾਈ ਤੇ ਇਹ ਪੁਲਿਸ ਨੇ ਨਾਲ ਦੀ ਨਾਲ ਜਿਹੜਾ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਚੋਂ ਇੱਕ ਨੇ ਜਿਹੜੀ ਹੈਗੀ ਆ ਪੁਲਿਸ ਵੱਲ ਗੋਲੀਆਂ ਚਲਾ ਦਿੱਤੀਆਂ, ਜਿਹਦੇ ਚ ਪੁਲਿਸ ਵੱਲੋਂ ਜਵਾਬੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ। ਤਾਂ ਇੱਕ ਵਿਅਕਤੀ ਜਿਹੜਾ ਸੁਖਮੰਦਰ ਸਿੰਘ ਨਾਮ ਦਾ, ਉਹਦੇ ਗੋਲੀ ਵੱਜੀ, ਮੋਟਰਸਾਈਕਲ ਤੋਂ ਡਿੱਗ ਪਏ ਤੇ ਬਾਕੀ ਦੋ ਜਿਹੜੇ ਹੈਗੇ ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਪੁਲਿਸ ਨੇ ਜਿਹੜਾ ਉਹ ਮੌਕੇ ਤੇ ਕਾਬੂ ਕਰ ਲਿਆ।
ਠੀਕ ਹੈ ਕੁਲਦੀਪ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ muktsar sahib ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ ਹੈ, ਵੱਡਾ ਐਕਸ਼ਨ ਕੀਤਾ ਗਿਆ, ਜਿੱਥੇ ਕਿ ਪਿੰਡ ਵਾਲੀ ਦੇ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਬਦਮਾਸ਼ਾਂ ਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋ ਗਿਆ। ਲਗਾਤਾਰ ਪੰਜਾਬ ਦੇ ਵਿੱਚ ਮੀਂਹ ਦਾ ਮੌਸਮ ਹੈ ਤੇ ਤੇਜ਼ ਮੀਂਹ ਦੇ ਵਿਚਾਲੇ, ਤੇਜ਼ ਬਾਰਿਸ਼ ਦੇ ਵਿਚਾਲੇ ਪੁਲਿਸ ਦੀ ਵੱਡੀ ਕਾਰਵਾਈ, ਵੱਡਾ ਐਕਸ਼ਨ muktsar sahib ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ ਮੁੱਠਭੇੜ ਤੋਂ ਬਾਅਦ ਲਾਰੈਂਸ ਗੈਂਗ ਦੇ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ ਤੇ ਪੁਲਿਸ ਨੇ ਰੰਗਦਾਰੀ ਦੀ ਰਕਮ ਦੇਣ ਦੇ ਬਹਾਨੇ ਬਦਮਾਸ਼ਾਂ ਨੂੰ ਬੁਲਾਇਆ ਤੇ ਇਸ ਦੇ ਵਿਚਾਲੇ ਪੂਰੀ ਕਾਰਵਾਈ ਕੀਤੀ ਗਈ ਤੇ ਤਿੰਨੇ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ।